Khabar ਸੰਗਰੂਰ ਤੋਂ ਹੈ, ਜਿੱਥੇ ਕਿ ਪਟਿਆਲਾ ਹਾਈਵੇ ਤੇ ਬਰਨਾਲਾ ਤੋਂ ਆ ਰਿਹਾ ਇੱਕ ਟੈਂਕਰ ਪਲਟ ਗਿਆ। ਟੈਂਕਰ ਵਿੱਚ ਐਥਨੋਲ ਭਰਿਆ ਹੋਇਆ ਸੀ, ਜਿਸ ਕਾਰਨ ਪ੍ਰਸ਼ਾਸਨ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਇੰਡੀਅਨ ਆਇਲ ਦੇ ਕਰਮਚਾਰੀਆਂ ਵੱਲੋਂ ਉੱਥੇ ਮੌਕੇ ਤੇ ਆ ਕੇ ਇਸ ਐਥਨੋਲ ਦੇ ਟੈਂਕਰ ਦੇ ਉੱਤੇ ਫੋਮ ਦੀ ਲੇਅਰ ਬਣਾਈ ਗਈ। ਮੌਕੇ ਤੇ ਪਹੁੰਚੇ ਇੰਡੀਅਨ ਆਇਲ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਐਥਨੋਲ ਬਹੁਤ ਜਲਦੀ ਅੱਗ ਫੜ ਲੈਂਦਾ ਹੈ, ਜਿਸ ਦੇ ਚੱਲਦੇ ਉਹ ਇਸ ਦੇ ਉੱਤੇ ਫੋਮ ਦੀ ਲੇਅਰ ਬਣਾ ਰਹੇ ਹਨ ਤਾਂ ਜੋ ਕਿ ਅੱਗ ਦੀ ਘਟਨਾ ਤੋਂ ਬਚਾਅ ਹੋ ਸਕੇ। ਉਧਰ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਉਹਨਾਂ ਨੇ ਟ੍ਰੈਫਿਕ ਡਾਇਵਰਟ ਕਰ ਦਿੱਤਾ ਹੈ ਅਤੇ ਹੁਣ ਇਸ ਟਰੱਕ ਨੂੰ ਸਿੱਧਾ ਕਰਨ ਦੀਆਂ ਤਿਆਰੀਆਂ ਹਨ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ।
ਗੁਰਤੇਜ ਸਿੰਘ ਜੀ, ਕੀ ਸਰਵਿਸ ਕਰਦੇ ਹੋ, ਕਿੱਥੇ?
ਮੈਂ ਇੰਡੀਅਨ ਆਇਲ ਦੇ ਵਿੱਚ ਸਿਕਿਉਰਿਟੀ ਅਫਸਰ ਹਾਂ ਇਹ ਗੱਡੀ ਐਥਨੋਲ ਦੀ ਆ ਰਹੀ ਸੀ ਇੱਕ ਬਰਨਾਲਾ ਤੋਂ ਭਰ ਕੇ ਇੱਕ ਕੇਰਲਾ ਸਾਈਡ ਜਾ ਰਹੀ ਸੀਗੀ ਕਿ ਸਾਨੂੰ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ ਕਿ ਇਹ ਗੱਡੀ ਪਲਟੀ ਪਈ ਹੈ, ਤਾਂ ਅਸੀਂ ਫਸਟ ਐਕਸ਼ਨ ਲੈਂਦੇ ਹੋਏ ਆਪਣੀ ਐਥਨੋਲ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਤੇ ਉਹ ਔਰ ਫੋਮ ਦੀ ਲੇਅਰ, ਮਤਲਬ ਜਿੱਦਾਂ ਲੀਕ ਹੋ ਰਿਹਾ ਸੀ ਜਿਹੜਾ ਐਥਨੋਲ, ਫੋਮ ਨਾਲ ਕਵਰ ਕਰਕੇ ਤਾਂ ਕਿ ਅਚਾਨਕ ਇੱਥੇ ਕੋਈ ਅੱਗ ਲੱਗ ਕੇ ਕੋਈ ਹਾਦਸਾ ਨਾ ਵਾਪਰ ਜਾਏ, ਉਹਦੇ ਇਮੀਡੀਏਟ ਐਕਸ਼ਨ ਕਰਕੇ ਅਸੀਂ ਜਿਹੜਾ ਇਹ ਐਕਸ਼ਨ ਕਰ ਰਹੇ ਹਾਂਗੇ, ਬਚਾਓ ਕਾਰਜਾਂ 'ਚ ਪੂਰੇ ਲੱਗੇ ਹੋਏ ਹਾਂਗੇ।
ਜੀ। ਜੀ।
ਤੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਤਲਬ ਇਹਦੀ ਉਹ ਕ- ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਗੱਡੀ ਦਾ ਨੁਕਸਾਨ ਨਾ ਹੋਵੇ ਜਾਂ ਪਬਲਿਕ ਦਾ ਨੁਕਸਾਨ ਨਾ ਹੋਵੇ।
ਜਿਵੇਂ ਅ, ਪਾਣੀ ਦੀਆਂ ਗੱਡੀਆਂ ਲਗਾਤਾਰ ਭਰੀਆਂ, ਕਿੰਨੀ ਕਿੰਨੀ ਗੱਡੀ ਨਾਲ ਜਿਹੜੀ ਹੁਣ ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ, ਕਿੰਨੀਆਂ ਗੱਡੀਆਂ ਲਾਈਆਂ ਹੋਈਆਂ?
ਇਹ ਤਕਰੀਬਨ ਚਾਰ ਗੱਡੀਆਂ ਲੱਗੀਆਂ ਹੋਈਆਂ ਨੇ, ਬਾਰ-ਬਾਰ ਭਰ ਕੇ ਆ ਰਹੇ ਨੇ ਤਾਂ ਕਿ ਇਹਦੇ ਨਾਲ ਫੋਮ ਬਹੁਤ ਜ਼ਿਆਦਾ ਮਤਲਬ ਸਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਲੇਅਰ ਬਣਾਉਣ ਦੀ, ਜਿਹੜਾ ਐਥਨੋਲ ਪਾਣੀ 'ਚ ਮਿਕਸ ਹੋ ਗਿਆ ਤਾਂ ਕਿ ਦੂਰ ਤੱਕ ਅੱਗ ਨਾ ਫੈਲ ਜਾਵੇ।
ਜੀ।
ਕਿੰਨੇ ਖਤਰਨਾਕ ਹੈ ਜੀ ਗੈਸ ਇਹ?
ਇਹ ਖਤਰਨਾਕ ਪੈਟਰੋਲ ਹੀ ਹੈ, ਇੱਕ ਪੈਟਰੋਲ ਦਾ ਮਿਕਸ ਮਟੀਰੀਅਲ ਆ ਇਹ।
ਠੀਕ ਹੈ ਜੀ।
ਇਹ ਜੀ ਹੁਣ ਤੋਂ ਤਕਰੀਬਨ ਸਾਢੇ ਨੌ ਦਸ ਵਜੇ ਇਹ ਅ, ਜਿਹੜੀ ਹੈ ਪਲਟੀ ਹੈ ਗੱਡੀ, ਤੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤਾਂ ਅ, ਮਤਲਬ ਅਸੀਂ ਇੱਥੇ ਪਹੁੰਚੇ ਹਾਂ, ਟ੍ਰੈਫਿਕ ਨੂੰ ਡਾਇਵਰਟ ਕੀਤਾ ਤੇ ਬਾਕੀ ਇਹਦਾ ਜੋ ਵੀ ਹੱਲ ਹੋ ਸਕਦਾ ਇਹਨੂੰ ਸਿੱਧਾ ਕਰਨ ਵਾਸਤੇ ਜਿਹੜੇ ਹੈ ਹਾਈਡਰਾਸ ਵਗੈਰਾ ਮੰਗਾਏ ਨੇ ਪ੍ਰਾਈਵੇਟ ਤੌਰ ਤੇ ਤੇ ਉਹ ਆ ਰਹੇ ਨੇ।
ਕੀ ਹੈਗਾ ਇਸ ਗੱਡੀ ਦੇ ਵਿੱਚ?
ਇਹ ਐਥਨੋਲ ਦਾ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਤੇ ਬਾਕੀ ਅ, ਇਹਨੂੰ ਸਿੱਧਾ ਕਰਾਉਣ ਤੇ ਤੇ ਉਹ ਤੋਂ ਬਾਅਦ ਉਹ
ਕਿੰਨੀ ਕੁ ਖਤਰਨਾਕ ਗੈਸ ਹੈ ਸਰ?
ਨਹੀਂ, ਇਹ ਤਾਂ ਟੈਕਨੀਕਲ ਬੰਦਾ ਹੀ ਦੱਸ ਸਕਦਾ ਜੀ ਕਿੰਨੀ ਖਤਰਨਾਕ ਹੈ। ਸਰ, ਐਥਨੋਲ ਮਤਲਬ ਫਲੇਮੇਬਲ ਹੁੰਦਾ ਹੈ, ਅੱਗ ਫੜ ਲੈਂਦਾ ਹੁੰਦਾ ਤੇ ਬਲਾਸਟ ਵੀ ਕਰ ਜਾਂਦਾ ਹੁੰਦਾ, ਜਿੰਨਾ ਕਿ ਸਾਨੂੰ ਪਤਾ ਲੱਗਿਆ।